ਇੱਕ ਵਾਰੀ ਇੱਕ ਸੇਠ ਨੇ ਨਾ ਕਿਸੇ ਤੋਂ ਪੈਸੇ ਲੈਣੇ ਸੀ। ਉਹਦੇ ਵਿੱਚ ਵਿਆਜ ਅਤੇ ਮੂਲ ਦੋਨੋਂ ਸ਼ਾਮਲ ਸੀ ਅਤੇ ਵਿਆਜ ਜਿਹੜਾ ਸੀਗਾ ਉਹ ਮੂਲ ਨਾਲੋਂ ਜ਼ਿਆਦਾ ਕਈ ਗੁਣਾ ਵੱਧ ਚੁੱਕਿਆ ਸੀ। ਤਾਂ ਉਹ ਜਿਸ ਨੇ ਦੇਣੇ ਸੀ ਪੈਸੇ, ਉਹ ਕਹਿ ਰਿਹਾ ਸੀ ਵੀ ਥੋੜ੍ਹਾ ਥੋੜ੍ਹਾ ਕਰਕੇ ਮੈਂ ਦੇ ਦੂੰਗਾ, ਤੂੰ ਆਪਦਾ ਹਿਸਾਬ ਕਿਤਾਬ ਕਰ ਲਾ। ਉਹਨੇ ਜਦੋਂ ਹਿਸਾਬ ਕਿਤਾਬ ਕੀਤਾ, ਮੂਲ ਘੱਟ ਸੀ, ਵਿਆਜ ਜ਼ਿਆਦਾ ਸੀ ਅਤੇ ਉਹ ਪੈਸੇ ਦੇ ਨਾ ਸਕਿਆ ਅਤੇ ਉਸਨੇ ਕੇਸ ਕਰਤਾ ਉਹਦੇ 'ਤੇ। ਅਤੇ ਜੱਜ ਦੀ ਕਚਹਿਰੀ ਦੇ ਵਿੱਚ ਜਦੋਂ ਉਹ ਦਾਖਲ ਹੋਏ, ਸਮਝ ਲਓ ਉੱਥੋਂ ਉਹਦੇ ਪੇਸ਼ ਹੋਏ ਜੱਜ ਦੇ, ਤਾਂ ਜੱਜ ਕਹਿਣ ਲੱਗਿਆ ਵੀ ਤੂੰ ਦੱਸ ਵੀ ਇੱਕ ਚੀਜ਼ ਛੱਡ ਦੇ, ਇਹਨੂੰ ਕੁਛ ਨਾ ਕੁਛ ਛੱਡ ਦੇ, ਜਾਂ ਤਾਂ ਮੂਲ ਛੱਡ ਦੇ ਜਾਂ ਵਿਆਜ ਛੱਡ ਦੇ। ਉਹ ਕਹਿੰਦਾ ਜੀ ਵੀ ਮਨ 'ਚ ਸੋਚਣ ਲੱਗਿਆ, ਕਹਿੰਦਾ ਜੀ ਮੈਨੂੰ ਪੰਜ ਮਿੰਟ ਸੋਚਣ ਲਈ ਦੇ ਦਿਓ। ਸੋਚਦਾ ਰਿਹਾ, ਸੋਚਦਾ ਰਿਹਾ, ਕਹਿੰਦਾ ਜੀ ਚਲੋ ਠੀਕ ਹੈ, ਮੈਂ ਮੂਲ ਛੱਡ ਦਿੰਦਾ। ਤਾਂ ਜੱਜ ਨੇ ਫੈਸਲਾ ਸੁਣਾਇਆ ਵੀ ਜੇ ਮੂਲ ਹੀ ਹੈ ਨਹੀਂ ਤਾਂ ਵਿਆਜ ਤੂੰ ਕਿੱਥੋਂ ਲਵੇਂਗਾ? ਮੂਲ ਦੇ ਨਾਲ ਹੀ ਤੈਨੂੰ ਵਿਆਜ ਮਿਲਦਾ ਸੀ। ਜੇ ਵਿਆਜ ਹੁਣ ਤੂੰ ਨਹੀਂ ਲੈ ਸਕਦਾ, ਕਿਉਂਕਿ ਮੂਲ ਤੋਂ ਬਿਨਾਂ ਵਿਆਜ ਦੀ ਕੋਈ ਇਹਦੇ ਵਿੱਚ ਪੁਜੀਸ਼ਨ ਨਹੀਂ ਗੀ। ਇਸ ਲਈ ਇੱਥੇ ਇਹੀ ਦੱਸਣਾ ਚਾਹੁੰਦੇ ਹਾਂ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਦੀ ਨਾ ਛੱਡਣ ਦੀ, ਮੂਲ ਨੂੰ ਨਾ ਛੱਡਣ ਦੀ ਤਕੀਦ ਕੀਤੀ ਸੀ ਵੀ ਇਸ ਨੂੰ ਤੁਸੀਂ ਯਾਦ ਕਰਦੇ ਰਹੋ ਅਤੇ ਤੁਹਾਡੇ ਜ਼ਿੰਦਗੀ ਦੇ ਹਰ ਪਲ ਹਰ ਖੁਸ਼ੀਆਂ ਤੁਹਾਡੇ ਨਾਲ ਰਹਿਣਗੀਆਂ।